ਕਾਂਗਰਸ ਦੀ ਵੀਰਵਾਰ ਨੂੰ ਪੰਜਾਬ ਵਿੱਚ ਹੋਈ ਰੈਲੀ ਮੌਕੇ ਕਾਂਗਰਸ ਪ੍ਰਧਾਨ ਰਾਹੁਲ ਗਾਂਧੀ ਨੇ ਆਪਣੇ ਭਾਸ਼ਣ ਦੌਰਾਨ ਨਸ਼ਿਆਂ ਦੇ ਮੁੱਦੇ ਤੇ ਗੱਲ ਕੀਤੀ ਤਾਂ ਵਿਰੋਧੀਆਂ ਨੇ ਵੀ ਰਾਹੁਲ ਗਾਂਧੀ ਅਤੇ ਪੰਜਾਬ ਸਰਕਾਰ ਨੂੰ ਕਰੜੇ ਹੱਥੀਂ ਲਿਆ। ਕੇਂਦਰੀ ਫੂਡ ਪ੍ਰੋਸੈਸਿੰਗ ਮੰਤਰੀ ਹਰਸਿਮਰਤ ਕੌਰ ਬਾਦਲ ਨੇ ਪੱਤਰਕਾਰਾਂ ਨੂੰ ਗੱਲਬਾਤ ਦੌਰਾਨ ਕਿਹਾ ਕਿ ਪਹਿਲਾਂ ਰਾਜੀਵ ਗਾਂਧੀ ਨੇ ਸਿੱਖਾਂ ਨੂੰ ਅੱਤਵਾਦੀ ਕਿਹਾ ਸੀ ਅਤੇ ਹੁਣ ਬਾਅਦ ਵਿੱਚ ਉਸ ਦੇ ਪੁੱਤਰ ਰਾਹੁਲ ਗਾਂਧੀ ਨੇ ਪੰਜਾਬੀਆਂ ਨੂੰ ਨਸ਼ੇੜੀ ਕਹਿਣਾ ਸ਼ੁਰੂ ਕਰ ਦਿੱਤਾ। ਉਹਨਾਂ ਕਿਹਾ ਕਿ ਪਤਾ ਨਹੀਂ ਰਾਹੁਲ ਗਾਂਧੀ ਕਿਹੜਾ ਨਸ਼ਾ ਕਰਦਾ ਹੈ ਅਤੇ ਇਸ ਨੂੰ ਸਭ ਤੋਂ ਵਧੀਆ ਨਸ਼ਾ ਛੁਡਾਊ ਕੇਂਦਰ 'ਚ ਭਰਤੀ ਕਰਾਉਣ ਦੀ ਲੋੜ ਹੈ।
ਰਾਹੁਲ ਗਾਂਧੀ ਜੀ ਪਤਾ ਨਹੀਂ ਕਿਹੜਾ ਨਸ਼ਾ ਕਰਦੇ ਨੇ ਕਿ ਕੀ ਬੋਲ ਰਹੇ ਨੇ ਤੇ ਕੀ ਹਕੀਕਤ ਹੈ, ਇਹਨਾਂ ਨੂੰ ਅਕਸਰ ਸਮਝ ਹੀ ਨਹੀਂ ਆਉਂਦਾ। ਮੈਨੂੰ ਲੱਗਦਾ ਸਭ ਤੋਂ ਵਧੀਆ ਨਸ਼ਾ ਛੁਡਾਊ ਕੇਂਦਰ 'ਚ ਤਾਂ ਇਹਨਾਂ ਨੂੰ ਭੇਜਣ ਦੀ ਲੋੜ ਹੈ। ਜਿਹੜਾ ਰਾਹੁਲ ਗਾਂਧੀ ਇੰਨਾ ਨਸ਼ੇ 'ਚ ਧੁੱਤ ਹੈ ਕਿ 2014 ਤੇ ਜਾ ਕੇ ਪੂਰੇ ਸੂਬੇ ਦੇ ਨੌਜਵਾਨ ਨੂੰ ਕਲੰਕਿਤ ਕਰਕੇ ਕਹਿ ਦਿੰਦਾ 70% ਨਸ਼ੇੜੀ ਨੇ, ਜਿਹਦੇ ਕਰਕੇ ਦੇਸ਼ 'ਚ, ਦੁਨੀਆ 'ਚ ਜਿੱਥੇ ਸਿੱਖ ਹੁੰਦਾ ਸੀ ਉਹਨੂੰ ਇਸ ਨਿਗਾਹ 'ਚ ਦੇਖਿਆ ਜਾਂਦਾ, ਜਿਵੇਂ ਇੱਕ ਪਾਸੇ ਇਹਦੇ ਪਿਓ ਨੇ, ਰਾਹੁਲ ਗਾਂਧੀ ਦੇ ਪਿਓ ਨੇ ਕਿਹਾ ਸੀ ਨਾ ਕਿ ਜਿੱਥੇ ਸਿੱਖ ਹੈ ਉਹ ਆਤੰਕਵਾਦ ਹੈ। ਸੋ ਇੰਦਰਾ ਗਾਂਧੀ ਦੇ ਬਾਅਦ ਸਾਨੂੰ ਆਤੰਕਵਾਦ ਬਣਾਤਾ ਸੀਗਾ, ਹੁਣ ਰਾਹੁਲ ਗਾਂਧੀ ਦੇ ਆਉਣ ਦੇ ਨਾਲ ਸਾਨੂੰ ਨਸ਼ੇੜੀ ਬਣਾਤਾ ਸੀਗਾ। ਤੇ ਇਸ ਕਰਕੇ ਇਹ 70% ਨਸ਼ੇੜੀ ਅੱਡ ਗੱਲ ਕਿ ਭਾਵੇਂ ਫੌਜ 'ਚ ਭਰਤੀਆਂ ਹੋਈਆਂ, ਉੱਥੇ ਨਸ਼ੇ ਦੇ ਡੋਪ ਟੈਸਟ ਸਾਡੀ ਸਰਕਾਰ ਨੇ ਕਰਾਏ, 1% ਨਸ਼ੇੜੀ ਨਿਕਲੇ। ਇਹ ਅੱਡ ਗੱਲ ਹੈ ਕਿ ਏਮਸ ਦੀ ਸਟੱਡੀ ਹੋਈ ਜਿੱਥੇ ਦੱਸਿਆ ਗਿਆ ਕਿ ਪੂਰੇ ਦੇਸ਼ 'ਚ ਜਿੰਨਾ ਨਸ਼ਾ ਉਸ ਤੋਂ ਘੱਟ ਹੀ ਪੰਜਾਬ 'ਚ ਨਸ਼ੇੜੀ ਨੇ, ਲੇਕਿਨ ਰਾਹੁਲ ਗਾਂਧੀ ਜੀ ਨੂੰ ਪਤਾ ਨਹੀਂ ਕਿਹੜੇ ਨਸ਼ੇ 'ਚ ਉਹਨਾਂ ਨੂੰ 70% ਨਸ਼ੇੜੀ ਦਿਖ ਗਏ। ਅੱਜ ਜਦ ਪੰਜਾਬ ਜਾਂਦੇ ਨੇ, 2 ਸਾਲ ਦੀ ਇਹਨਾਂ ਦੀ ਸਰਕਾਰ ਪੰਜਾਬ 'ਚ ਹੈ ਤੇ 2 ਸਾਲਾਂ 'ਚ ਪਹਿਲੀ ਵਾਰੀ 240 ਮਾਵਾਂ ਦੇ ਪੁੱਤ ਨਸ਼ੇ ਦੇ ਓਵਰਡੋਜ਼ ਦੇ ਨਾਲ ਉਹਨਾਂ ਦੀ ਜਾਨ ਨਿਕਲ ਗਈ ਹੈਗੀ। ਕਿ ਉਹਨਾਂ ਤੋਂ ਜਾ ਕੇ ਰਾਹੁਲ ਗਾਂਧੀ ਜੀ ਨੇ ਪੁੱਛਿਆ ਉਹਨਾਂ ਮਾਵਾਂ ਨੂੰ ਕਿ ਨਸ਼ਾ ਕਿੰਨਾ ਆਮੋ ਆਮ ਵਿਕਦਾ ਹੈ ਕਿ ਖਤਮ ਹੋ ਗਿਆ, ਤੇ 450 ਨੌਜਵਾਨ ਮਰ ਕਿਵੇਂ ਗਏ? ਕਿ ਰਾਹੁਲ ਗਾਂਧੀ ਜੀ ਨੂੰ ਇੰਨਾ ਵੀ ਨਹੀਂ ਪਤਾ ਕਿ ਉਹਨਾਂ ਦਾ ਹੀ ਐਮਐਲਏ, ਭਾਵੇਂ ਜ਼ੀਰਾ ਹੋਏ ਭਾਵੇਂ ਦੂਜੇ ਉਹਨਾਂ ਪਾਰਟੀ ਦੇ ਐਮਐਲਏ, ਸਟੇਜਾਂ ਤੋਂ ਖੜ ਕੇ ਕਹਿ ਰਹੇ ਨੇ ਕਿ ਨਸ਼ਾ ਇੰਨਾ ਵਿਕ ਰਿਹਾ ਕਿ ਸਰਕਾਰ ਤੇ ਪੁਲਿਸ ਰਲ ਮਿਲ ਕੇ ਨਸ਼ਾ ਵੇਚੀ ਜਾ ਰਹੀ ਹੈ। ਕਿ ਰਾਹੁਲ ਗਾਂਧੀ ਜੀ ਨੂੰ ਇੰਨਾ ਵੀ ਨਹੀਂ ਪਤਾ ਕਿ ਉਹਨਾਂ ਦੀ ਹੀ ਸਰਕਾਰ ਦੇ ਪੁਲਿਸ ਦੇ ਅਫਸਰ ਇੱਕ ਦੂਜੇ ਉੱਤੇ ਇਲਜ਼ਾਮ ਲਾਈ ਜਾ ਰਹੇ, ਵੱਡੇ ਵੱਡੇ ਡੀਆਈਜੀ, ਆਈਜੀ ਇੱਕ ਦੂਜੇ ਤੇ ਨਸ਼ਾ ਵੇਚਣ ਦਾ ਇਲਜ਼ਾਮ ਲਾ ਰਹੇ ਨੇ। ਅੱਜ ਪੰਜਾਬ ਤੇ ਨਸ਼ਾ 4 ਗੁਣਾ ਵੱਧ ਗਿਆ ਕਿਉਂਕਿ ਸਾਡੀ ਸਰਕਾਰ, ਇਹ ਕਾਂਗਰਸੀ ਵੇਚਦੇ ਸੀ, ਅਸੀਂ ਨਕੇਲ ਪਾਉਂਦੇ ਸੀ, ਤੇ ਹੁਣ ਇਹ ਸ਼ਰੇਆਮ ਖੁਦ ਪੁਲਿਸ ਦੇ ਨਾਲ ਰਲ ਮਿਲ ਕੇ ਵੇਚਦਾ। ਤਾਂ ਪੰਜਾਬ ਦੇ ਕਿਸੇ ਪਿੰਡ 'ਚ ਅੱਜ ਤਾਂ ਟੈਲੀਫੋਨ 'ਚ ਹੋਮ ਡਿਲੀਵਰੀ ਨਸ਼ਿਆਂ ਦੀ ਹੋ ਰਹੀ ਹੈ, ਜਿਹੜਾ ਪੰਜਾਬ 'ਚ ਕਿਸੇ ਨੂੰ ਸੁਣਨ ਨਹੀਂ ਮਿਲਦਾ ਸੀ। ਤੇ ਰਾਹੁਲ ਗਾਂਧੀ ਸਟੇਜ 'ਚ ਖੜ ਕੇ ਕਹਿ ਰਹੇ ਨੇ ਕਿ ਜੀ ਨਸ਼ਾ ਦੀ ਲੱਖ ਤੋੜਤੀ।
ਜ਼ਿਕਰਯੋਗ ਹੈ ਕਿ ਰਾਹੁਲ ਗਾਂਧੀ ਨੇ ਮੋਗਾ ਰੈਲੀ ਦੌਰਾਨ ਫੂਡ ਪ੍ਰੋਸੈਸਿੰਗ ਮੰਤਰਾਲੇ ਦੇ ਪੰਜਾਬ ਅੰਦਰ ਹੋਏ ਕੰਮ ਦੀ ਸ਼ਲਾਘਾ ਕੀਤੀ, ਜਿਸ ਤੋਂ ਬਾਅਦ ਕੇਂਦਰੀ ਫੂਡ ਪ੍ਰੋਸੈਸਿੰਗ ਮੰਤਰੀ ਹਰਸਿਮਰਤ ਕੌਰ ਬਾਦਲ ਨੇ ਉਹਨਾਂ ਦੇ ਮੰਤਰਾਲੇ ਦੀ ਕੰਮ ਦੀ ਸ਼ਲਾਘਾ ਕਰਨ ਲਈ ਰਾਹੁਲ ਗਾਂਧੀ ਦਾ ਧੰਨਵਾਦ ਕਰ ਦਿੱਤਾ। ਸਿਆਸੀ ਹਲਕਿਆਂ 'ਚ ਰਾਹੁਲ ਦੇ ਇਸ ਬਿਆਨ ਨੂੰ ਲੈ ਕੇ ਕਾਫੀ ਚਰਚਾਵਾਂ ਸ਼ੁਰੂ ਹੋ ਗਈਆਂ ਹਨ। Bureau report, Daily Post Punjabi.
ਕੀ ਤੁਸੀਂ ਚਾਹੁੰਦੇ ਹੋ Canada, New Zealand, Australia, US, UK ਵਿੱਚ ਆਪਣਾ ਸਟੂਡੈਂਟ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਸ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਮਸ਼ਹੂਰ ਕਾਲਜਾਂ ਔਰ ਯੂਨੀਵਰਸਿਟੀਆਂ ਵਿੱਚ ਸਹੀ ਕੋਰਸ ਵਿੱਚ ਟਾਈਮ ਸਿਰ ਆਪਣਾ ਦਾਖਲਾ ਕਰਵਾ ਕੇ ਆਪਣਾ ਦਾਖਲਾ ਸਿਕਿਉਰ ਕਰੋ। ਕੈਨੇਡਾ ਵਿੱਚ ਸਪੈਸੀਫਿਕਲੀ ਮਈ ਔਰ ਸਪਟੈਂਬਰ 2019 ਸੈਸ਼ਨ ਦੇ ਦਾਖਲੇ ਖੁੱਲ ਚੁੱਕੇ ਹਨ। ਇਹਨਾਂ ਵਿੱਚ ਦਾਖਲਾ ਕਰਵਾ ਕੇ ਆਪਣਾ ਕੈਨੇਡਾ ਜਾਣ ਦਾ ਸੁਪਨਾ ਤੁਸੀਂ ਪੂਰਾ ਕਰ ਸਕਦੇ ਹੋ।